ਝੋਨੇ ਦਾ ਸਰਕਾਰੀ ਰੇਟ ਕਿੰਨਾ ਗਾ, ਇੱਕ ਗੱਟੇ ਦੀ ਕਿੰਨੀ ਆਪਾਂ ਨੂੰ ਲੇਬਰ ਪੈਂਦੀ ਹੈਗੀ, ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੇ ਦੇ ਉੱਪਰ ਜਿਹੜਾ ਕੰਡਾ ਆਪਣਾ ਬੰਨਿਆ ਜਾਊਗਾ, ਸਾਰੀ ਗੱਲਬਾਤ ਕਰਦੇ ਆਪਾਂ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਆਜੋ ਫਿਰ ਗੱਲਬਾਤ ਕਰਦੇ ਹਾਂ ਇਸ ਦੋ ਹਜ਼ਾਰ ਪੱਚੀ ਦੇ ਝੋਨੇ ਬਾਰੇ।
ਝੋਨੇ ਦਾ ਜਿਹੜਾ ਸਰਕਾਰੀ ਰੇਟ ਹੈਗਾ ਆਪਣਾ ਤੇਈ ਸੌ ਉਨਾਨਵੇਂ ਰੁਪਏ ਪ੍ਰਤੀ ਕੁਆਂਟਲ, ਤੇ ਗੱਟਿਆਂ ਦੀ ਜਿਹੜੀ ਭਰਤੀ ਕੀਤੀ ਜਾਣੀ ਹੈਗੀ ਸਾਢੇ ਸੈਂਤੀ ਕਿਲੋ, ਯਾਨੀ ਕਿ ਸੈਂਤੀ ਕਿਲੋ ਪੰਜ ਸੌ ਗ੍ਰਾਮ ਦੀ ਭਰਤੀ ਹੈਗੀ, ਤੇ ਨਾਲ ਜਿਹੜਾ ਖਾਲੀ ਗੱਟੇ ਦਾ ਵੀ ਜਿਹੜਾ weight ਨਾਲ ਕੀਤਾ ਜਾਂਦਾ ਉਹਨਾਂ ਦਾ। ਤੇ ਗੱਟਾ ਇਸ ਸਾਲ ਜਿਹੜਾ ਸੱਤ ਸੌ ਗ੍ਰਾਮ ਦਾ ਖਾਲੀ ਗੱਟਾ, ਤੇ ਕੰਡਾ ਜਿਹੜਾ ਆਪਣਾ ਇਸ ਸਾਲ ਬੰਨਿਆ ਜਾਊਗਾ ਅਠੱਤੀ ਕਿਲੋ ਦੋ ਸੌ ਗ੍ਰਾਮ ਦੇ ਉੱਪਰ। ਤੇ ਜੇਕਰ ਆਪਾਂ ਇੱਕ ਗੱਟੇ ਦੇ ਲੇਬਰ ਦੀ ਖਰਚੇ ਦੀ ਗੱਲ ਕਰੀਏ ਵੀ ਆਪਾਂ ਨੂੰ ਇੱਕ ਗੱਟੇ ਦੀ ਲੇਬਰ ਆਪਾਂ ਨੂੰ ਕਿੰਨੀ ਪੈਂਦੀ ਹੈਗੀ, ਤਾਂ ਆਪਾਂ ਨੂੰ ਇੱਕ ਗੱਟੇ ਦੀ ਲੇਬਰ ਦਾ ਖਰਚਾ ਪੈਂਦਾ ਗਾ ਸੱਤ ਰੁਪਏ ਸੱਤਰ ਪੈਸੇ ਇੱਕ ਗੱਟੇ ਦੀ ਲੇਬਰ ਆ ਇਹ। ਤੇ ਜੇਕਰ ਆਪਾਂ ਇੱਕ ਗੱਟੇ ਦੀ ਕੀਮਤ ਦੀ ਗੱਲ ਕਰੀਏ ਆ ਰੇਟ ਦੇ ਹਿਸਾਬ ਦੇ ਨਾਲ ਤੇਈ ਸੌ ਉਨਾਨਵੇਂ ਰੁਪਈਏ ਪ੍ਰਤੀ ਕੁਆਂਟਲ ਦਾ ਰੇਟ ਆ। ਇੱਕ ਗੱਟੇ ਦੇ ਵਿੱਚ ਭਰਤੀ ਆਪਣੀ ਹੋ ਗਈ ਸਾਢੇ ਸੈਂਤੀ ਕਿਲੋ ਦੀ, ਤੇ ਗੁਣਾ ਇਹਨੂੰ ਕਰ ਦਿੰਦੇ ਆਪਾਂ ਤੇਈ ਰੁਪਈਏ ਉਨਾਨਵੇਂ ਪੈਸੇ ਤੇ, ਤੇ ਜਿਹੜੀ ਇੱਕ ਆਪਣੇ ਗੱਟੇ ਦੀ ਜਿਹੜੀ ਕੀਮਤ ਬਣ ਗਈ ਆਪਣੀ ਅੱਠ ਸੌ ਪਚਾਨਵੇਂ ਰੁਪਏ ਤੇ ਅਠਾਸੀ ਪੈਸੇ। ਤੇ ਹੁਣ ਆਪਾਂ ਕੱਢਾਂਗੇ ਆਪਾਂ ਸਹੀ ਆਪਣੀ ਮਤਲਬ ਵੀ ਕੀਮਤ ਇੱਕ ਗੱਟੇ ਦੀ, ਕਿਉਂਕਿ ਇਹਦੇ ਵਿੱਚੋਂ ਆਪਾਂ ਹਜੇ ਲੇਬਰ ਦਾ ਖਰਚਾ ਵੀ ਆਪਾਂ ਹਜੇ ਕੱਢਣਾ ਗਾ। ਲੇਬਰ ਖਰਚਾ ਕੱਟ ਕੇ ਇੱਕ ਗੱਟੇ ਦੀ ਕੀਮਤ ਅੱਠ ਸੌ ਪਚਾਨਵੇਂ ਰੁਪਏ ਅਠਾਸੀ ਪੈਸੇ ਆਈ ਸੀ ਆਪਣੀ ਵਿੱਚ ਆਪਣੀ ਲੇਬਰ ਪਾ ਕੇ। ਤੇ ਹੁਣ ਆਪਾਂ ਲੇਬਰ ਵਿੱਚੋਂ ਜੇਕਰ ਕੱਢ ਦਈਏ ਸੱਤ ਰੁਪਈਏ ਸੱਤਰ ਪੈਸੇ ਕੱਢਤੇ ਆਪਾਂ, ਤੇ ਆਪਣੇ ਕੋਲੇ ਇੱਕ ਗੱਟੇ ਦੀ ਸਹੀ ਕੀਮਤ ਆ ਗਈ ਅੱਠ ਸੌ ਅਠਾਸੀ ਰੁਪਏ ਤੇ ਨਾਲ ਅਠਾਰਾਂ ਪੈਸੇ। ਇੱਕ ਗੱਟੇ ਸਹੀ ਕੀਮਤ ਲੇਬਰ ਖਰਚਾ ਪੱਠਾ ਸਾਰਾ ਕੱਢ ਕੇ ਅੱਠ ਸੌ ਅਠਾਸੀ ਰੁਪਏ ਅਠਾਰਾਂ ਪੈਸੇ ਆ ਗਈ। ਤੇ ਹੁਣ ਆਪਾਂ ਹਿਸਾਬ ਕਿਤਾਬ ਦੀ ਊਂ ਤਾਂ ਚਲੋ ਸਾਰੇ ਕਿਸਾਨ ਭਾਈਚਾਰੇ ਪੜ੍ਹਿਆ ਲਿਖਿਆ ਹੁੰਦਾ ਨਾ, ਪਰ ਆਪਾਂ ਸਹੀ ਗੱਟਿਆਂ ਦੀ ਕੀਮਤ ਜਾਂ ਆਪਣੇ ਕਿੰਨੇ ਗੱਟੇ ਹੋਏ ਨੇ ਉਹਨੂੰ ਆਪਾਂ ਇਹਦੇ ਨਾਲ ਆਪਾਂ ਗੁਣਾ ਕਰ ਦੇਣਾ ਗਾ। ਜੇਕਰ ਆਪਣਾ ਚਾਰ ਸੌ ਗੱਟਾ ਹੋ ਗਿਆ ਤਾਂ ਇਹਦੇ ਨਾਲ ਆਪਾਂ ਆਪਣੇ ਇੱਕ ਗੱਟੇ ਦੀ ਕੀਮਤ ਆ ਚੁੱਕੀ ਹੈਗੀ, ਤੇ ਜਿੰਨੇ ਆਪਣੇ ਗੱਟੇ ਹੋਣਗੇ ਉਹਨਾਂ ਗੱਟਿਆਂ ਨੂੰ ਆਪਾਂ ਇਹਦੇ ਨਾਲ ਗੁਣਾ ਕਰ ਦੇਣਾ ਤੇ ਆਪਣੀ ਜਿਹੜੀ ਕੁੱਲ ਆਮਦਨ ਆ ਜੂ ਬਈ। ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਆਪਣੇ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਤੇ ਉਹ ਆਪਣੇ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।